ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਮਸਾਲਾ ਮਟਰ ਮਲਾਈ ਮਸ਼ਰੂਮ ਬਣਾ ਰਹੀ ਸੀ। ਮੈਂ ਕਿਹਾ ਤੁਹਾਡੇ ਨਾਲ ਰੈਸਪੀ ਸਾਰਿਆਂ ਨਾਲ ਸਾਂਝੀ ਕਰਾਂ। ਤੁਸੀਂ ਮਸ਼ਰੂਮ ਤੇ ਬੜੀ ਵਾਰੀ ਬਣਾਈ ਹੋਏਗੀ, ਪਰ ਮੈਂ ਅੱਜ ਜਿਹੜੇ ਤਰੀਕੇ ਨਾਲ ਬਣਾ ਰਹੀ ਹਾਂ, ਉਹ ਬਹੁਤ ਹੀ ਹੈਲਦੀ ਤੇ ਟੇਸਟੀ ਬਣੇਗੀ। ਮੈਂ ਮਸ਼ਰੂਮ ਨੂੰ ਥੋੜਾ ਜਿਹਾ ਬੋਇਲ ਕੀਤਾ ਔਰ ਕਟਿੰਗ ਕਰ ਲਈ ਹੈ, ਸਾਫ਼ ਕਰਕੇ ਇਹਨੂੰ ਕਟਿੰਗ ਕਰ ਦਿੱਤੀ। ਹਲਕਾ ਜਿਹਾ ਬੋਇਲ ਕੀਤਾ ਪੰਜ ਕੁ ਮਿੰਟ ਔਰ ਮਟਰ ਮੈਂ ਨਿਕਾਲ ਲਏ। ਹੁਣ ਅਸੀਂ ਸਭ ਤੋਂ ਪਹਿਲੇ ਕਰਾਂਗੇ, ਜੀਰਾ ਵਿੱਚ ਪਾਵਾਂਗੇ ਜੀ। ਹਾਂਜੀ, ਜੀਰੇ ਤੋਂ ਬਾਅਦ ਅਸੀਂ ਲਸਣ ਤੇ ਅਦਰਕ ਦੀ ਪੇਸਟ ਪਾਵਾਂਗੇ। ਬਹੁਤ ਹੀ ਹੈਲਦੀ ਤਰੀਕੇ ਨਾਲ ਮੈਂ ਬਣਾ ਰਹੀ ਹਾਂ, ਬਹੁਤ ਟੇਸਟੀ ਬਣਦੀ ਹੈ। ਮਸ਼ਰੂਮ ਮਟਰ ਮਸਾਲਾ ਮਲਾਈ ਕਰੀਮ, ਠੀਕ ਹੈ ਜੀ। ਲਸਣ ਅਦਰਕ ਭੁੱਜੇਗਾ ਥੋੜਾ ਜਿਹਾ, ਫਿਰ ਅਸੀਂ ਪਿਆਜ਼ ਪਾਵਾਂਗੇ। ਇੰਨੀ ਟੇਸਟੀ ਬਣਦੀ ਹੈ ਨਾ ਇਹਦਾ ਸਬਜ਼ੀ। ਬਿਲਕੁਲ ਹਲਕਾ ਹਲਕਾ ਅਸੀਂ ਇਹਨੂੰ ਬਣਾਉਣਾ, ਹਲਕੇ ਸੇਕ ਤੇ ਆਰਾਮ ਨਾਲ ਬਣਾਉਣਾ। ਹੁਣ ਅਸੀਂ ਪਾ ਦਾਂਗੇ ਪਿਆਜ਼। ਦੇਖੋ, ਸਾਡੇ ਲਸਣ ਤੇ ਅਦਰਕ ਹੋ ਗਿਆ ਲਾਲ। ਹੁਣ ਪਾਵਾਂਗੇ ਪਿਆਜ਼ ਜਿਹੜੇ ਮੈਂ ਚੌਪ ਕੀਤੇ ਹੋਏ ਨੇ, ਬਰੀਕ ਬਰੀਕ ਮੈਂ ਚੌਪ ਕਰ ਦਿੱਤੇ ਨੇ। ਮਲਾਈ ਮਟਰ ਮਸ਼ਰੂਮ ਬਹੁਤ ਹੀ ਟੇਸਟੀ ਬਣਦਾ ਹੈ। ਇੱਕ ਵਾਰੀ ਜ਼ਰੂਰ ਰੈਸਪੀ ਨੂੰ ਟਰਾਈ ਕਰਨਾ ਔਰ ਧਿਆਨ ਨਾਲ ਦੇਖ ਲਓ ਮੈਂ ਕਿਸ ਤਰ੍ਹਾਂ ਕਰਦੀ ਪਈ ਹਾਂ, ਠੀਕ ਹੈ ਜੀ। ਗੈਸ ਨੂੰ ਥੋੜਾ ਮੱਧੇ ਰੱਖਣਾ, ਜ਼ਿਆਦਾ ਨਹੀਂ ਤੇਜ਼ ਕਰਨਾ, ਹਲਕਾ ਫੁਲਕਾ ਹੀ ਰੱਖਣਾ। ਹੁਣ ਅਸੀਂ ਜਿਹੜਾ ਪਿਆਜ਼ ਨੂੰ ਭੁੱਜ ਜਾਂਦੇ, ਫਿਰ ਅੱਗੋਂ ਸ਼ੁਰੂ ਕਰਦੇ ਹਾਂ ਪ੍ਰੋਸੈਸ, ਠੀਕ ਹੈ ਜੀ। ਹਾਂਜੀ, ਸਾਡੇ ਦੇਖੋ ਪਿਆਜ਼ ਲਾਲ ਹੋ ਗਏ ਨੇ। ਹੁਣ ਮੈਂ ਟਮਾਟਰ ਦੀ ਪਿਊਰੀ ਬਣਾਈ ਹੋਈ ਹੈ, ਉਹ ਮੈਂ ਵਿੱਚ ਪਾਵਾਂਗੀ। ਥੋੜੀ ਵੇਟ ਕਰਾਂਗੇ, ਚੰਗੀ ਤਰ੍ਹਾਂ ਮਿਕਸ ਹੋ ਜਾਣ ਔਰ ਟਮਾਟਰ ਵੀ ਗਲ ਜਾਣ, ਠੀਕ ਹੈ ਜੀ। ਹਾਂਜੀ, ਹੁਣ ਅਸੀਂ ਪਾਵਾਂਗੇ ਹਰੀ ਮਿਰਚ। ਆਪਣੀ ਲੋੜ ਮੁਤਾਬਿਕ ਤੁਸੀਂ ਹਰੀ ਮਿਰਚ ਪਾਣੀ ਹੈ। ਮੈਂ ਸਿਰਫ ਦੋ ਪਾ ਰਹੀ ਹਾਂ, ਕਿਉਂਕਿ ਜ਼ਿਆਦਾ ਸਪਾਈਸੀ, ਅੱਜ ਕੱਲ੍ਹ ਬਹੁਤ ਕੌੜੀ ਮਿਰਚ ਆ ਰਹੀ ਹੈ, ਇਸ ਵਾਸਤੇ ਫਿਰ ਮੈਂ ਦੋ ਹੀ ਪਾਉਂਦੀ ਹਾਂ। ਤੁਸੀਂ ਅਗਰ ਜ਼ਿਆਦਾ ਸਪਾਈਸੀ ਖਾਣਾ ਤਾਂ ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ, ਠੀਕ ਹੈ ਜੀ। ਉਹ ਸਾਡਾ ਮਸਾਲਾ ਤਿਆਰ ਹੋ ਗਿਆ ਬਿਲਕੁਲ। ਅਸੀਂ ਉਹਦੇ ਵਿੱਚ ਪਾਵਾਂਗੇ, ਪਹਿਲੇ ਪਾਵਾਂਗੇ ਨਮਕ। ਡੇਢ ਕੁ ਚਮਚ ਨਮਕ ਪਾਣਾ ਆਪਣੇ ਲੋੜ ਮੁਤਾਬਿਕ। ਅੱਧਾ ਚਮਚ ਜਾਏਗੀ ਦੇਗੀ ਮਿਰਚ, ਹਲਦੀ, ਸੁੱਕਾ ਧਨੀਆ, ਔਰ ਗਰਮ ਮਸਾਲਾ, ਠੀਕ ਹੈ ਜੀ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਮਸਾਲੇ ਦੇ ਵਿੱਚ, ਤਾਂ ਕਿ ਮਸਾਲੇ ਵੀ ਸਾਰੇ ਚੰਗੀ ਤਰ੍ਹਾਂ ਮਿਕਸ ਹੋ ਜਾਣ। ਬਹੁਤ ਹੀ ਵਧੀਆ ਮਸਾਲਾ ਬਣ ਗਿਆ, ਦੇਖੋ ਜੀ। ਹੁਣ ਅਸੀਂ ਇਹਦੇ 'ਚ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਸੈੱਟ ਕਰਾਂਗੇ ਅਜੇ। ਹਾਂਜੀ, ਅਸੀਂ ਥੋੜ੍ਹਾ ਜਿਹਾ ਵਿੱਚ ਪਾਣੀ ਪਾਇਆ ਤਾਂ ਕਿ ਜਿਹੜੇ ਮਸਾਲੇ ਅਸੀਂ ਪਾਏ ਨੇ ਉਹ ਕੱਚੇ ਨਾ ਰਹਿ ਜਾਣ ਤੇ ਮਸਾਲੇ ਵਧੀਆ ਭੁੱਜ ਜਾਣ। ਬਹੁਤ ਹੀ ਵਧੀਆ ਖੁਸ਼ਬੂ ਆ ਰਹੀ ਹੈ। ਮਸਾਲਾ ਬਹੁਤ ਵਧੀਆ ਭੁੱਜ ਗਿਆ। ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਮਟਰ, ਜੋ ਕਿ ਸਾਡੇ ਧੋਤੇ ਹੋਏ ਨੇ ਮਟਰ, ਸਾਫ਼ ਕੀਤੇ ਹੋਏ ਨੇ। ਦੋ ਕੁ ਮਿੰਟ ਅਸੀਂ ਮਟਰਾਂ ਨੂੰ ਭੁੰਨਾਂਗੇ। ਇਸ ਤੋਂ ਬਾਅਦ ਅਸੀਂ ਹੁਣ ਮੇਨ ਚੀਜ਼ ਪਾਣੀ ਹੈ ਜੋ ਕਿ ਅਸੀਂ ਬਣਾ ਰਹੇ ਹਾਂ, ਉਹਦਾ ਅਸੀਂ ਨਾਮ ਹੀ ਰੱਖਿਆ ਹੋਇਆ ਮਲਾਈ ਮਟਰ ਮਸ਼ਰੂਮ ਮਸਾਲਾ, ਠੀਕ ਹੈ ਜੀ। ਤੇ ਮਲਾਈ ਤੋਂ ਬਿਨਾਂ ਤੇ ਮਸ਼ਰੂਮ ਮਟਰ ਦਾ ਮਜ਼ਾ ਹੀ ਨਹੀਂ ਆਉਣਾ। ਮੈਂ ਹੁਣ ਇਸ ਤੋਂ ਬਾਅਦ ਦੋ ਤਿੰਨ ਚਮਚ ਮਲਾਈ ਪਾਵਾਂਗੀ। ਹਾਂਜੀ, ਮੈਂ ਹੁਣ ਪਾਉਣ ਲੱਗੀ ਹਾਂ ਮਲਾਈ, ਕਿਉਂਕਿ ਅਸੀਂ ਮਸਾਲੇ ਦੇ ਵਿੱਚ ਮਲਾਈ ਨੂੰ ਭੁੰਨਾਂਗੇ ਤੇ ਇਹਦਾ ਬਹੁਤ ਹੀ ਵਧੀਆ ਟੇਸਟ ਆਏਗਾ। ਤੁਸੀਂ ਲੋੜ ਮੁਤਾਬਕ ਮਲਾਈ ਪਾ ਸਕਦੇ ਹੋ। ਮੈਂ ਦੋ ਵੱਡੇ ਚਮਚ ਪਾਤੇ ਨੇ। ਬਹੁਤ ਹੀ ਵਧੀਆ ਇਹਦਾ ਟੇਸਟ ਆਉਂਦਾ ਮਲਾਈ ਦੇ ਨਾਲ। ਦੋ ਮਿੰਟ ਅਸੀਂ ਇਹਨੂੰ ਭੁੰਨਾਂਗੇ ਮਲਾਈ ਨੂੰ ਵੀ। ਦੇਖੋ ਜੀ, ਮਸਾਲਾ ਕਿੰਨਾ ਵਧੀਆ ਬਣ ਗਿਆ, ਹੈਲਦੀ ਤੇ ਟੇਸਟੀ, ਔਰ ਦਿਲ ਕਰਦਾ ਕਿ ਹੁਣੇ ਮਸਾਲਾ ਕੱਢ ਕੇ ਫੁਲਕੇ ਦੇ ਉੱਤੇ ਰੱਖ ਕੇ ਖਾ ਲਓ। ਬਹੁਤ ਹੀ ਵਧੀਆ ਮਸਾਲਾ ਬਣਦਾ ਇਸ ਤਰ੍ਹਾਂ। ਹਾਂਜੀ, ਹੁਣ ਅਸੀਂ ਬੋਇਲ ਕੀਤੀ ਹੋਈ ਮਸ਼ਰੂਮ ਵੀ ਵਿੱਚ ਸੁੱਟ ਦਾਂਗੇ। ਬਹੁਤ ਹੀ ਵਾਈਟ ਸੀ ਮਸ਼ਰੂਮ, ਪਰ ਮੈਂ ਜਦੋਂ ਬੋਇਲ ਕੀਤੀ ਥੋੜਾ ਕਲਰ ਚੇਂਜ ਹੋ ਗਿਆ। ਤੇ ਹੁਣ ਅਸੀਂ ਇਹਨੂੰ ਮਿਕਸ ਕਰਾਂਗੇ ਚੰਗੀ ਤਰ੍ਹਾਂ ਔਰ ਸਿਮ ਤੇ ਕਰਕੇ ਇਹਨੂੰ ਪੰਜ ਸੱਤ ਮਿੰਟ ਵਾਸਤੇ ਭੁੰਨਾਂਗੇ ਇਸ ਤਰ੍ਹਾਂ ਹੀ। ਉੱਪਰ ਢੱਕਣ ਨਹੀਂ ਦੇਣਾ, ਇਸ ਤਰ੍ਹਾਂ ਭੁੰਨਾਂਗੇ ਇਹਨੂੰ ਬਿਲਕੁਲ ਸਿਮ ਤੇ।
ਇਹ ਦੇਖੋ ਜੀ, ਬਹੁਤ ਹੀ ਵਧੀਆ ਕਲਰ ਆ ਗਿਆ ਸਬਜ਼ੀ ਦਾ। ਹੁਣ ਅਸੀਂ ਇਹਨੂੰ ਪੰਜ ਸੱਤ ਮਿੰਟ ਭੁੰਨਾਂਗੇ। ਉਸ ਤੋਂ ਬਾਅਦ ਥੋੜਾ ਮਨ ਮਰਜ਼ੀ ਦੇ ਨਾਲ ਤੁਸੀਂ ਪਾਣੀ ਪਾਣਾ, ਜਿੰਨਾ ਕਿ ਤੁਸੀਂ ਰਸਲੀ ਚਾਹੁੰਦੇ ਹੋ। ਮੈਂ ਥੋੜਾ ਮਸਾਲੇ ਵਾਲੀ ਬਣਾਉਣਾ ਚਾਹੁੰਦੀ ਹਾਂ, ਮੈਂ ਥੋੜਾ ਜਿਹਾ ਪਾਣੀ ਪਾਵਾਂਗੀ। ਅਗਰ ਤੁਸੀਂ ਜ਼ਿਆਦਾ ਰਸਲੀ ਬਣਾਉਣਾ ਚਾਹੁੰਦੇ ਹੋ ਤਾਂ ਕਟੋਰੀ ਇੱਕ ਪਾਣੀ ਦੀ ਪਾ ਸਕਦੇ ਹੋ, ਠੀਕ ਹੈ। ਮੈਂ ਥੋੜੀ ਰਸ ਭਰੀ ਬਣਾਉਣੀ ਹੈ ਕਿ ਹਲਕੀ ਹਲਕੀ ਰਸਲੀ ਰਸਲੀ ਹੋਵੇ, ਤਾਂ ਕਿ ਟੇਸਟੀ ਵੀ ਲੱਗੇ ਤੇ ਰੋਟੀ ਨਾਲ ਵੀ ਖਾਧੀ ਜਾਵੇ ਆਰਾਮ ਨਾਲ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਮਸ਼ਰੂਮ ਵੀ ਕਿੰਨਾ ਪਾਣੀ ਛੱਡ ਗਈ ਹੈ ਔਰ ਜਿਹੜੀ ਅਸੀਂ ਮਲਾਈ ਪਾਈ ਸੀ ਉਹਦੇ ਕਰਕੇ ਵੀ ਆਪਣੇ ਆਪ, ਕੋਈ ਅਸੀਂ ਪਾਣੀ ਨਹੀਂ ਪਾਇਆ, ਆਪਣੇ ਆਪ ਹੀ ਕਾਫੀ ਪਾਣੀ ਛੱਡ ਗਿਆ। ਅਜੇ ਇਹਨੂੰ ਅਸੀਂ ਦੋ ਮਿੰਟ ਹੋਰ ਭੁੰਨਾਂਗੇ, ਫਿਰ ਅਸੀਂ ਲੋੜ ਮੁਤਾਬਿਕ ਇਹਦੇ 'ਚ ਪਾਣੀ ਪਾਵਾਂਗੇ ਤੇ ਇਹਨੂੰ ਢੱਕ ਦੇਵਾਂਗੇ ਥੋੜੀ ਦੇਰ ਵਾਸਤੇ, ਕਿਉਂਕਿ ਇਹ ਸਬਜ਼ੀ ਅਜੇ ਗਲਣੀ ਹੈ। ਤੇ ਅਸੀਂ ਕੋਸਾ ਪਾਣੀ ਪਾਇਆ ਵਿੱਚ, ਮੈਂ ਗਰਮ ਕਰਕੇ ਰੱਖਿਆ ਹੋਇਆ ਸੀਗਾ। ਅਗਰ ਤੁਸੀਂ ਤਰੀ ਜ਼ਿਆਦਾ ਬਣਾਉਣਾ ਚਾਹੁੰਦੇ ਹੋ ਤੇ ਤੁਸੀਂ ਜ਼ਿਆਦਾ ਪਾਣੀ ਪਾ ਸਕਦੇ ਹੋ, ਅਗਰ ਘੱਟ ਬਣਾਉਣਾ ਚਾਹੁੰਦੇ ਹੋ ਤੇ ਘੱਟ ਵੀ ਪਾ ਸਕਦੇ ਹੋ, ਠੀਕ ਹੈ ਜੀ। ਇਹ ਹੁਣ ਜਿੰਨੇ ਤੱਕ ਗਲਣੀ ਹੈ ਓਨਾ ਕੁ ਮੈਂ ਪਾਣੀ ਪਾਇਆ ਤੇ ਇਹਨੂੰ ਮੈਂ ਥੋੜੀ ਦੇਰ ਵਾਸਤੇ ਢੱਕ ਦਿੰਦੀ ਹਾਂ। ਹਾਂਜੀ, ਮੈਂ ਢੱਕਣ ਦੇ ਕੇ ਬੰਦ ਕਰ ਦਿੱਤਾ। ਹੁਣ ਅਸੀਂ ਘੱਟ ਤੋਂ ਘੱਟ ਇਹਨੂੰ ਅੱਠ ਦਸ ਮਿੰਟ ਦੇਖਾਂਗੇ, ਉਸ ਤੋਂ ਬਾਅਦ ਗਲੀ ਹੈ ਕਿ ਨਹੀਂ, ਠੀਕ ਹੈ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਦਸ ਮਿੰਟ ਬਾਅਦ ਕਿੰਨੀ ਵਧੀਆ ਗਾੜੀ ਗਾੜੀ ਬਣ ਗਈ ਹੈ। ਮਟਰ ਵੀ ਗਲ ਗਏ ਨੇ ਔਰ ਮਸ਼ਰੂਮ ਵੀ ਗਲ ਗਈ ਹੈ। ਅਗਰ ਤੁਸੀਂ ਜ਼ਿਆਦਾ ਰਸਲੀ ਬਣਾਉਣੀ ਹੈ ਤੇ ਥੋੜੀ ਹੋਰ ਵੀ ਤਰੀ ਬਣਾ ਸਕਦੇ ਹੋ, ਮੈਂ ਥੋੜੀ ਘੱਟ ਹੀ ਬਣਾਈ ਤਰੀ। ਹੁਣ ਅਸੀਂ ਪਾਵਾਂਗੇ ਧਨੀਆ। ਧਨੀਆ ਤੋਂ ਬਿਨਾਂ ਤਾਂ ਸਬਜ਼ੀ ਦਾ ਮਜ਼ਾ ਨਹੀਂ ਆਉਂਦਾ। ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਬਣਾ ਕੇ ਦੇਖਣਾ, ਬਹੁਤ ਹੀ ਵਧੀਆ ਬਣਦੀ ਹੈ ਮਸ਼ਰੂਮ। ਮਟਰ ਚਾਹੇ ਥੋੜੇ ਪਾ ਲੈਣਾ, ਪਰ ਮਸ਼ਰੂਮ ਜ਼ਿਆਦਾ ਪਾਣਾ, ਕਿਉਂਕਿ ਮਸ਼ਰੂਮ ਦਾ ਹੀ ਟੇਸਟ ਆਉਂਦਾ ਜ਼ਿਆਦਾ। ਮਟਰ ਤੇ ਵੈਸੇ ਨਾਂ ਦੇ ਹੀ ਹੁੰਦੇ ਨੇ। ਬਹੁਤ ਹੀ ਵਧੀਆ ਬਣ ਗਈ ਹੈ, ਦੇਖੋ ਜੀ। ਚਾਹੇ ਤੁਸੀਂ ਪਰੌਂਠੀ ਨਾਲ ਖਾਓ, ਚਾਹੇ ਫੁਲਕੇ ਨਾਲ ਖਾਓ। ਇਹ ਦੇਖੋ ਜੀ, ਮੈਂ ਤੁਹਾਨੂੰ ਕੌਲੀ 'ਚ ਪਾ ਕੇ ਦਿਖਾਉਂਦੀ ਹਾਂ ਸਬਜ਼ੀ। ਹਾਂਜੀ, ਦੇਖੋ ਕਿੰਨੀ ਵਧੀਆ ਸਬਜ਼ੀ ਬਣ ਗਈ ਹੈ। ਹੁਣ ਅਸੀਂ ਉੱਤੇ ਪਾਵਾਂਗੇ ਇਹਦੇ ਮਲਾਈ, ਠੀਕ ਹੈ ਜੀ। ਹਾਂਜੀ, ਉੱਤੇ ਫਿਰ ਅਸੀਂ ਜਿਹੜੀ ਮਲਾਈ ਸੈੱਟ ਕੀਤੀ ਹੋਈ ਉਹ ਪਾਵਾਂਗੇ। ਮਲਾਈ ਦੇ ਨਾਲ ਬਹੁਤ ਹੀ ਜ਼ਿਆਦਾ ਵਧੀਆ ਉੱਪਰ ਡੈਕੋਰੇਸ਼ਨ ਕਰਾਂਗੇ ਇਹਦੀ। ਇਹ ਦੇਖੋ ਜੀ, ਕਿੰਨੀ ਵਧੀਆ ਸਬਜ਼ੀ ਬਣ ਗਈ। ਇੱਕ ਵਾਰੀ ਮੇਰੀ ਰੈਸਪੀ ਨਾਲ ਜ਼ਰੂਰ ਟਰਾਈ ਕਰਨਾ ਜੀ, ਠੀਕ ਹੈ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।